ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅਸੀਂ ਸਭ ਤੋਂ ਪਹਿਲਾਂ ਉੱਘੇ ਫਿਲਮਕਾਰ ਸ਼੍ਰੀ ਸ਼ਿਆਮ ਬੈਨੇਗਲ ਦੇ ਦੇਹਾਂਤ ਦੇ ਉੱਤੇ ਉਹਨਾਂ ਨੂੰ ਸ਼ਰਧਾ ਸੁਮਨ ਭੇਂਟ ਕਰਦੇ ਹਾਂ। ਸ਼੍ਰੀ ਸ਼ਿਆਮ ਬੈਨੇਗਲ ਜੀ ਇੱਕ ਅਜਿਹੇ ਫਿਲਮਕਾਰ ਹੋਏ ਹਨ ਜਿਨ੍ਹਾਂ ਨੇ ਇੱਕ ਪੈਰਲਲ ਸਿਨੇਮਾ ਜਿਹਨੂੰ ਕਹਿੰਦੇ ਆ, ਬਰਾਬਰ ਦਾ ਸਿਨੇਮਾ, ਜਿਹਦੇ ਦੇ ਵਿੱਚ ਆਮ ਅਮੀਰਾਂ ਦੀ ਗੱਲ ਨਾ ਹੋਵੇ, ਆਮ ਸਧਾਰਨ ਸਾਡੇ ਜਿਹੜੀ ਸਾਡੇ ਜਗੀਰਦਾਰੀ ਦੀਆਂ ਸਮੱਸਿਆਵਾਂ ਨੇ, ਔਰਤਾਂ ਦੀਆਂ ਸਮੱਸਿਆਵਾਂ ਨੇ, ਸੈਕਸ ਵਰਕਰਾਂ ਦੀਆਂ ਸਮੱਸਿਆਵਾਂ ਨੇ, ਬਹੁਤ ਸਾਰੀਆਂ ਮੁਸਲਿਮ ਔਰਤਾਂ ਦੀਆਂ ਸਮੱਸਿਆਵਾਂ ਨੇ, ਉਹਨਾਂ ਦੇ ਉੱਤੇ ਬਹੁਤ ਵੱਡੀ ਪੱਧਰ ਦੇ ਉੱਤੇ ਫਿਲਮਾਂ ਬਣਾਈਆਂ। ਉਹ ਇਹ ਵੀ ਰਿਕਾਰਡ ਉਹਨਾਂ ਦੇ ਨਾਂ ਜਾਂਦਾ ਹੈ ਕਿ ਦੇਸ਼ ਦੇ ਵਿੱਚ ਜਿਹੜੀ ਪਹਿਲੀ ਕਰਾਊਡ ਫੰਡਿੰਗ, ਮਤਲਬ ਆਮ ਲੋਕਾਂ ਤੋਂ ਪੈਸੇ ਇਕੱਠੇ ਕਰਕੇ ਫਿਲਮ ਬਣਾਉਣ ਦਾ ਜਿਹੜਾ ਹੈ, ਉਹ ਵੀ ਰਿਕਾਰਡ ਉਹਨਾਂ ਦਾ ਹੀ ਹੈ। ਮੰਥਨ ਨਾਂ ਦੀ ਫਿਲਮ ਉਹਨਾਂ ਨੇ ਜਿਹੜੀ ਗੁਜਰਾਤ ਦੇ ਵਿੱਚ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਦੁੱਧ ਦੀ ਸਹਿਕਾਰਤਾ ਲਹਿਰ ਹੈ, ਬਹੁਤ ਵੱਡੀ ਪੱਧਰ 'ਤੇ ਚਾਲੂ ਸੀ। ਆ ਮੋਦੀ ਹੁਣੀ ਤਾਂ ਬਾਅਦ ਦੇ ਵਿੱਚ ਆਏ ਹੈ। ਅਤੇ ਉਹ ਲਹਿਰ ਜਿਹੜੀ ਹੈ, ਉਹਦੇ ਤੋਂ ਉਹਨਾਂ ਨੂੰ ਆਈਡੀਆ ਆਇਆ ਅਤੇ ਉਹਨਾਂ ਨੇ ਕਿਸਾਨਾਂ ਨੂੰ ਕਿਹਾ ਵੀ ਅਸੀਂ ਤੁਹਾਡੇ ਆਹ ਫਿਲਮ ਬਣਾਉਣੀ ਚਾਹੁੰਦੇ ਹਾਂ, 2-2 ਰੁਪਈਏ ਦਿਓ ਤੁਸੀਂ ਸਾਰੇ ਜਣੇ। 5 ਲੱਖ ਕਿਸਾਨਾਂ ਨੇ 2-2 ਰੁਪਈਏ ਦੇ ਦਿੱਤੇ ਅਤੇ ਉਹ ਫਿਲਮ ਬਣ ਗਈ, ਲੋਕਾਂ ਦੀ ਫਿਲਮ ਬਣ ਗਈ ਜਾਣੀ ਕਿ। ਅਤੇ ਇਸ ਤਰ੍ਹਾਂ ਦਾ ਲੋਕਾਂ ਦਾ ਫਿਲਮਕਾਰ ਹੈ ਜਿਹੜਾ, ਉਹ ਸਾਨੂੰ ਵਿਛੋੜਾ ਦੇ ਗਿਆ। ਅਤੇ ਬਹੁਤ ਸਾਰੇ ਉਹਨਾਂ ਨੇ ਸੀਰੀਅਲ ਵੀ ਬਣਾਏ। ਭਾਰਤ ਇੱਕ ਖੋਜ, ਜਵਾਹਰ ਲਾਲ ਨਹਿਰੂ ਦੀ ਜਿਹੜੀ ਕਿਤਾਬ ਹੈ ਡਿਸਕਵਰੀ ਆਫ ਇੰਡੀਆ, ਉਹਦੇ ਦੇ ਆਧਾਰ 'ਤੇ ਇੱਕ ਸੀਰੀਅਲ ਬਣਾਇਆ। ਅਤੇ ਇਸ ਤਰ੍ਹਾਂ ਨਾਲ ਇੱਕ ਪੈਰਲਲ ਸਿਨੇਮਾ, ਬਹੁਤ ਸਾਰੇ ਅਜਿਹੇ ਫਿਲਮਕਾਰ, ਸਮਿਤਾ ਪਾਟਲ, ਸ਼ਬਾਨਾ ਆਜ਼ਮੀ, ਨਸੀਰੂਦੀਨ ਸ਼ਾਹ, ਕਿੰਨੇ ਹੀ ਜਣੇ, ਇੱਕ ਕਾਫੀ ਵੱਡੀ ਪੀੜ੍ਹੀ ਜਿਹੜੀ ਹੈ ਜਿਨ੍ਹਾਂ ਦੇ ਵਿੱਚ ਇੱਕ ਜੁਰਤ ਰਹੀ, ਉਹ ਬਣੇ। ਅਤੇ ਪਿੱਛੇ ਜਦੋਂ ਕੁਛ ਅਸਹਿਣਸ਼ੀਲਤਾ ਦਾ ਮਾਹੌਲ ਆਇਆ ਨਰਿੰਦਰ ਮੋਦੀ ਦੇ ਰਾਜ ਦੇ ਵਿੱਚ, ਆਮਿਰ ਖਾਨ ਨੇ ਕਿਤੇ ਇੱਕ ਬਿਆਨ ਦਿੱਤਾ ਤਾਂ ਇਹਨੇ ਕਿਹਾ ਸੀਗਾ ਵੀ ਅਸਹਿਣਸ਼ੀਲਤਾ ਦੇ ਵਿਰੁੱਧ ਲੜਦੇ ਰਹਿਣਾ ਚਾਹੀਦਾ ਹੈ, ਸਾਡਾ ਫੰਡਾਮੈਂਟਲ ਰਾਈਟ ਹੈ ਸਾਡੇ ਕੰਸਟੀਟਿਊਸ਼ਨ ਦਾ ਕਿ ਅਸੀਂ ਆਪਣਾ ਪ੍ਰੋਟੈਸਟ ਕਰੀਏ। ਸੋ ਅਸੀਂ ਇੱਕ ਵਾਰ ਫਿਰ ਉਹਨਾਂ ਨੂੰ ਪ੍ਰਣਾਮ ਕਰਦੇ ਹਾਂ। ਦੋਸਤੋ, ਦੂਸਰੀ ਗੱਲ ਜਿਹੜੀ ਹੈ ਉਹ ਇਸ ਵਾਰ ਜਿਹੜੀ GST council ਦੀ ਮੀਟਿੰਗ ਹੋਈ, ਉਹਦੇ ਵਿੱਚ ਇੱਕ ਆਈਟਮ ਪੌਪਕੌਰਨ ਆ ਗਈ, ਜਿਹਨੂੰ ਮੱਕੀ ਦੇ ਦਾਣੇ ਆਪਾਂ ਕਹਿੰਦੇ ਹਾਂ, ਭੁੰਨੇ ਹੋਏ ਖਿੱਲਾਂ ਜਿਹੜੀਆਂ ਨੇ। ਉਹ ਜਿਹੜੀਆਂ ਖਿੱਲਾਂ ਨੇ, ਜੇ ਉਹ 'ਚ ਸਿਰਫ ਲੂਣ ਵਗੈਰਾ ਲੱਗਿਆ ਹੋਇਆ ਹੋਰ ਹੈ, ਤਾਂ ਉਹਨਾਂ ਖਿੱਲਾਂ ਦੇ ਉੱਤੇ 5% GST ਲੱਗਣਾ ਹੈ। ਜੇ ਬਾਈ ਚਾਂਸ ਕਿਤੇ ਕੋਈ ਸ਼ੂਗਰ ਦੀ ਮਿਠਾਸ ਮਾੜੀ ਮੋਟੀ ਪੈ ਗਈ ਤਾਂ 18% ਲੱਗਣਾ ਹੈ। ਜੇ ਉਹ ਪੈਕਡ ਹੈ ਤਾਂ 12% ਲੱਗਣਾ ਹੈ। ਇਹਦੇ 'ਤੇ ਬਹੁਤ ਉਹਦੀ ਖਿੱਲੀ ਉੱਡ ਰਹੀ ਹੈ। ਚਾਹੇ ਫਾਈਨਾਂਸ ਮਿਨਿਸਟਰ ਨੇ ਇਹਦਾ ਸਪਸ਼ਟੀਕਰਨ ਦੇਣ ਦੀ ਵੀ ਕੋਸ਼ਿਸ਼ ਕੀਤੀ ਹੈ, ਪਰ ਲੋਕਾਂ ਦੇ ਸੰਘ 'ਚੋਂ ਜਾ ਨਹੀਂ ਰਹੀ। ਜਦੋਂ GST ਆਈ ਸੀਗੀ, ਉਦੋਂ GST goods and services tax ਦੀ ਬਜਾਏ ਇਹਨੂੰ ਕਿਹਾ ਗਿਆ ਵੀ ਇਹ ਗੁੱਡ ਐਂਡ ਸਿੰਪਲ ਟੈਕਸ ਹੈ, ਸਧਾਰਨ ਸਿੰਪਲ ਕੀਤਾ ਹੋਇਆ ਟੈਕਸ ਹੈ। ਤੇ ਜਿਹੜੀ ਆ ਹੁਣ ਅੱਜ ਗੁੰਝਲਾਂ ਪਾਈਆਂ ਜਾ ਰਹੀਆਂ ਨੇ, ਹੁਣ ਇਹ ਸਿੰਪਲ ਟੈਕਸ ਨਹੀਂ ਗਾ, ਗੁੰਝਲਦਾਰ ਟੈਕਸ ਹੈਗਾ। ਤੇ ਇਸੇ ਤਰ੍ਹਾਂ ਨਾਲ ਕਿਤੇ ਪਹਿਲਾਂ ਜਦੋਂ ਬ੍ਰੈਡ ਦਾ ਲਾਇਆ ਸੀ ਵੀ ਜੇ ਬ੍ਰੈਡ ਦੇ ਵਿੱਚ ਕਰੀਮ ਲੱਗੀ ਹੋਵੇ ਤਾਂ ਉਹਦੇ 'ਤੇ ਇੰਨਾ ਟੈਕਸ, ਜੇ ਨਾ ਲੱਗੀ ਹੋਵੇ ਤਾਂ ਕੋਈ ਟੈਕਸ ਨਹੀਂ। ਤਾਂ ਇੱਕ ਸਨਅਤਕਾਰ ਨੇ ਸਨਅਤਕਾਰਾਂ ਦੀ ਮੀਟਿੰਗ ਦੇ ਵਿੱਚ ਫਾਈਨਾਂਸ ਮਿਨਿਸਟਰ ਨਿਰਮਲਾ ਸੀਤਾਰਮਨ ਨੂੰ ਸਿੱਧਾ ਸਵਾਲ ਪੁੱਛ ਲਿਆ ਚੇਨਈ ਦੇ ਵਿੱਚ ਵੀ ਮੈਡਮ, ਜੇ ਅਸੀਂ ਜਾ ਕੇ ਉੱਥੋਂ ਬ੍ਰੈਡ ਵੈਸੇ ਲੈ ਲਈਏ ਤੇ ਆਪਣੀ ਜਿਹੜੀ ਕਰੀਮ ਹੈ ਵੱਖਰੀ ਲਿਆ ਕੇ ਆਪ ਲਾ ਲਈਏ, ਫਿਰ ਤਾਂ ਟੈਕਸ ਸਾਨੂੰ ਨਹੀਂ ਪਊਗਾ ਨਾ? ਤੇ ਬੜਾ ਹਾਸਾ ਪਿਆ, ਪਰ ਉਹਦੀ ਰੇਲ ਬਣਾਤੀ ਬਾਅਦ ਦੇ ਵਿੱਚ ਵੀ ਤੂੰ ਮਾਫੀ ਮੰਗ, ਤੂੰ ਮਿਨਿਸਟਰ ਨੂੰ ਇਹੋ ਜਿਹਾ ਸਵਾਲ ਕਿਉਂ ਕੀਤਾ। ਸੋ ਅੱਜ ਸੋਸ਼ਲ ਮੀਡੀਆ ਦੇ ਉੱਤੇ ਮੀਮਜ਼ ਭਰੀਆਂ ਪਈਆਂ ਨੇ ਬੇਹਿਸਾਬ ਜ਼ਿਆਦਾ। ਦੂਜੇ ਬੰਨੇ ਨਾਲ ਇੱਕ ਇਹ ਵੀ ਹੈ ਵੀ ਜਿਹੜਾ ਲਖਨਊ ਦਾ ਇੱਕ ਕੈਂਸਰ ਹਸਪਤਾਲ ਹੈ, ਉੱਥੇ ਜੇ ਕਿਸੇ ਬੰਦੇ ਨੇ ਅਪਲਾਈ ਕਰਨਾ ਹੈ, ਜਿਹੜਾ ਫਾਰਮ ਹੈ ਤੇ ਉਹ ਫਾਰਮ ਦੇ ਨਾਲ ਜਿਹੜੀ ਫੀਸ ਹੈ, ਉਸ ਫੀਸ ਦੇ ਵਿੱਚ ਜਿਹੜਾ ਹੈ ਉਹਦੇ 'ਚ 18% ਟੈਕਸ ਹੈ। ਜੇ ਜਨਰਲ ਕੈਟੇਗਰੀ ਵਾਲੇ ਨੂੰ ਉਸ ਫਾਰਮ ਭਰ ਕੇ ਇਮਤਿਹਾਨ ਦੇਣ ਦੀ ਜਿਹੜੀ ਫੀਸ 1000 ਰੁਪਈਏ ਹੈ, ਤਾਂ 180 ਰੁਪਈਏ ਸਰਕਾਰ ਦਾ ਟੈਕਸ ਹੈ ਉਹਦੇ ਵਿੱਚ। ਸਾਰਾ ਦੇਸ਼ ਕਈ ਵਾਰੀ ਤਾਂ ਇਹ ਮੰਗ ਕਰਦਾ ਵੀ ਸਾਨੂੰ ਰੁਜ਼ਗਾਰ ਦਿਓ, ਜੇ ਰੁਜ਼ਗਾਰ ਨਹੀਂ ਦੇ ਸਕਦੇ ਤਾਂ ਬੇਰੁਜ਼ਗਾਰੀ ਭੱਤਾ ਦਿਓ। ਇੱਥੇ ਬੇਰੁਜ਼ਗਾਰ ਨੂੰ ਬੇਰੁਜ਼ਗਾਰੀ ਭੱਤਾ ਨਹੀਂ ਦਿੱਤਾ ਜਾ ਰਿਹਾ, ਬੇਰੁਜ਼ਗਾਰੀ ਟੈਕਸ ਲਾਇਆ ਜਾ ਰਿਹਾ ਹੈ, ਜਿਹੜਾ ਕਿ ਬਹੁਤ ਹੀ ਮਾੜਾ ਹੈ। ਅਸੀਂ ਇਹਦੀ ਬਹੁਤ ਨਿੰਦਿਆ ਕਰਦੇ ਹਾਂ। ਅਗਲੀ ਗੱਲ ਦੋਸਤੋ ਇਹ ਹੈ ਕਿ ਕੱਲ੍ਹ ਆਪਣੇ ਗੁਜਰਾਤ ਦੇ ਜਿਹੜਾ ਅਹਿਮਦਾਬਾਦ ਹੈ, ਉਸ ਦੇ ਇੱਕ ਏਰੀਏ ਦੇ ਵਿੱਚ ਡਾਕਟਰ BR Ambedkar ਜੀ ਦੇ ਬੁੱਤ ਦੀ ਬੇਹੁਰਮਤੀ ਕੀਤੀ ਗਈ ਹੈ। ਉਹਨਾਂ ਦੇ ਨੱਕ ਨੂੰ ਨੁਕਸਾਨ ਪਹੁੰਚਾਇਆ ਗਿਆ, ਐਨਕਾਂ ਨੂੰ ਨੁਕਸਾਨ ਪਹੁੰਚਾਇਆ ਗਿਆ ਤੇ ਪਤਾ ਨਹੀਂ ਲੱਗ ਰਿਹਾ, CCTV ਕੈਮਰੇ ਫਰੋਲ ਰਹੀ ਹੈ ਪੁਲਿਸ ਜਿਹੜੀ ਹੈ ਉਹ, ਤੇ ਲੋਕ ਉਹਦੇ ਖਿਲਾਫ ਮੁਜ਼ਾਹਰੇ ਕਰ ਰਹੇ ਹੈ। ਇਹ ਇੱਕ ਘਟਨਾ ਹੈ। ਇਹਦੇ ਨਾਲ ਹੀ ਦੂਜੀ ਘਟਨਾ ਜਿਹੜੀ ਹੈ, 10 ਦਸੰਬਰ ਨੂੰ ਮਹਾਰਾਸ਼ਟਰ ਦੇ ਵਿੱਚ ਅਮਿਤ ਸ਼ਾਹ ਦੇ ਬਿਆਨ ਆਉਣ ਤੋਂ ਥੋੜ੍ਹਾ ਸਮਾਂ ਪਹਿਲਾਂ, ਭਰਵਾਣੀ ਹੈ ਮਹਾਰਾਸ਼ਟਰ ਦੇ ਵਿੱਚ ਇੱਕ ਏਰੀਆ, ਉੱਥੇ ਡਾਕਟਰ ਅੰਬੇਦਕਰ ਜੀ ਦਾ ਬੁੱਤ ਲੱਗਿਆ ਹੋਇਆ, ਉਹਦੇ ਨਾਲ ਕਰਕੇ ਜਿਹੜਾ ਭਾਰਤੀ ਸੰਵਿਧਾਨ ਹੈ ਉਸ ਦਾ ਮਾਡਲ ਰੱਖਿਆ ਹੋਇਆ ਸੀ, ਉਸ ਮਾਡਲ ਦੀ ਤੋੜ ਭੰਨ ਕੀਤੀ ਗਈ ਸੀ। ਇੱਕ ਦੇਖਣ ਦੀ ਲੋੜ ਹੈ ਕਿ ਸਮਾਜ ਦੇ ਅੰਦਰ ਅਜਿਹੇ ਕਿੰਨੀ ਪੱਧਰ ਦੇ ਲੋਕ ਨੇ ਵੱਡੇ, ਜਿਹੜੇ ਅੰਬੇਦਕਰ ਸਾਹਿਬ ਨੂੰ ਵੀ ਨਫ਼ਰਤ ਕਰਦੇ ਹੈ ਤੇ ਜਿਹੜੇ ਭਾਰਤੀ ਸੰਵਿਧਾਨ ਨੂੰ ਵੀ ਨਫ਼ਰਤ ਕਰਦੇ ਹੈ। ਲੋਕ ਉਹਦੇ 'ਚ ਨਾਰਾਜ਼ ਹੋਏ, ਗੁੱਸੇ ਹੋਏ, ਮੁਜ਼ਾਹਰੇ ਕਰਨ ਲੱਗ ਗਏ। ਉਹਨਾਂ 'ਤੇ ਉਹ ਬੰਦੇ ਫੜੇ, ਇੱਕ ਮੁੰਡਾ ਫੜ ਲਿਆ ਜਿਹੜਾ ਹੈ, ਉਸ ਨੂੰ ਫੜ ਕੇ ਪੁਲਿਸ 'ਚ ਲੈ ਗਏ ਤੇ ਪੁਲਿਸ ਤਸ਼ੱਦਦ ਦੇ ਦੌਰਾਨ ਉਸ ਦੀ ਮੌਤ ਹੋ ਗਈ। ਸੋਮਨਾਥ ਸੂਰਿਆਵੰਸ਼ੀ, ਸੋਮਨਾਥ ਸੂਰਿਆਵੰਸ਼ੀ ਦੀ ਮੌਤ ਹੋ ਗਈ। ਕੱਲ ਰਾਹੁਲ ਗਾਂਧੀ ਉਹਦੇ ਘਰ ਪਰਿਵਾਰ ਨਾਲ ਅਫਸੋਸ ਵੀ ਕਰਕੇ ਆਏ ਹੈ ਤੇ ਇਹ ਆਖਿਆ ਜਾ ਰਿਹਾ ਕਿ ਸੂਰਿਆਵੰਸ਼ੀ ਦੀ ਜਿਹੜੀ ਕੁਰਬਾਨੀ ਹੈ, ਉਹ ਸੰਵਿਧਾਨ ਨੂੰ ਤੋੜਨ ਵਾਲਿਆਂ ਨੇ ਉਹਨੂੰ ਕਤਲ ਕੀਤਾ ਹੈ। ਬੇਸਿਕਲੀ ਵਿਚਾਰ ਉਹ ਨੇ ਜਾਣੀ। ਤੇ ਦੂਜੇ ਬੰਨੇ ਇੱਕ ਹੋਰ ਘਟਨਾ, ਦਿੱਲੀ ਦੇ ਵਿੱਚ ਵਿਸ਼ਵ ਹਿੰਦੂ ਪ੍ਰੀਸ਼ਦ ਨੇ ਪਿੱਛੇ 15 ਦਸੰਬਰ ਨੂੰ ਇੱਕ ਪਹਾੜਗੰਜ ਦੇ ਵਿੱਚ ਇੱਕ ਸਮਾਗਮ ਕੀਤਾ, ਜਿਹਨੂੰ ਉਹ ਤ੍ਰਿਸ਼ੂਲ ਦੀਕਸ਼ਾ ਸਮਾਗਮ ਕਹਿੰਦੇ ਆ। ਵੀ ਜਾਣੀ ਉਹਦੇ ਵਿੱਚ ਉਹ ਜਿਹੜੇ ਬੰਦੇ ਆ ਉਹਨਾਂ ਨੂੰ ਸੱਦਦੇ ਆ ਆਪਣਿਆਂ ਨੂੰ ਤੇ ਸੱਦ ਕੇ ਉਹਨਾਂ ਨੂੰ ਤ੍ਰਿਸ਼ੂਲ ਵੰਡਦੇ ਆ। ਤ੍ਰਿਸ਼ੂਲ ਦੀ ਲੰਬਾਈ ਜਿਹੜੇ ਆਰਮਜ਼ ਐਕਟ ਦੇ ਵਿੱਚ ਗੱਲਾਂ ਹੈਗੀਆਂ ਉਹ ਤੋਂ ਥੋੜ੍ਹੀ ਜਿਹੀ ਛੋਟੀ ਰੱਖ ਕੇ, ਤਾਂ ਕਿ ਉਹ ਉਸ ਕਾਨੂੰਨ ਦੇ ਤਹਿਤ ਨਾ ਆਵੇ, ਤੇ ਉਹ ਵੰਡੇ ਜਾ ਰਹੇ ਹੈ। ਤੇ ਉੱਥੇ ਜਿਹੜੇ ਨਾਅਰੇ ਹੈ ਉਹੀ ਰਾਜਨੀਤਿਕ ਨਾਅਰੇ ਲਾਏ ਜਾ ਰਹੇ ਹੈ ਵੀ ਬੰਗਲਾਦੇਸ਼ੀਏ ਘੁਸਪੈਠੀਏ, ਏਕ रहेਂਗੇ ਤੋ ਸੇਫ रहेਂਗੇ ਵਗੈਰਾ, ਜਾਣੀ ਵੰਡਣ ਦੇ ਨਾਅਰੇ ਲਾਏ ਜਾ ਰਹੇ ਹੈ। ਤੇ ਇਹ ਜਿਹੜੀ ਦਾ ਵਾਇਰ ਹਿੰਦੀ ਦੀ ਰਿਪੋਰਟ ਇਹ ਹੈ ਕਿ ਉਹਨਾਂ ਨੇ ਅਸੈਂਬਲੀ ਚੋਣਾਂ ਤੋਂ ਪਹਿਲਾਂ ਪਹਿਲਾਂ ਦਿੱਲੀ ਦੀਆਂ ਤੋਂ ਤਕਰੀਬਨ 50,000 ਤ੍ਰਿਸ਼ੂਲ ਵੰਡਣੇ ਆ ਉੱਥੇ। ਤੇ ਉਹ ਤ੍ਰਿਸ਼ੂਲ ਵੰਡਣਾ ਉਹਨਾਂ ਦਾ, ਉਹਨਾਂ 'ਚ ਕਈ ਸਾਰੇ ਜਿਹੜੇ ਨਾਬਾਲਗ ਹੈ ਜਿਹੜੇ, ਉਹ ਵੀ ਤ੍ਰਿਸ਼ੂਲ ਲੈ ਕੇ ਜਾਂਦੇ ਆ। ਛੋਟੇ ਛੋਟੇ ਬੱਚਿਆਂ ਦੇ ਦਿਮਾਗਾਂ ਨੂੰ ਇਸ ਤਰ੍ਹਾਂ ਦੀ ਜ਼ਹਿਰ ਚਾੜੀ ਜਾ ਰਹੀ ਹੈ। ਮੋਹਨ ਭਗਵਤ ਜੀ ਨੇ ਪਹਿਲਾਂ ਇੱਕ ਬਿਆਨ ਦਿੱਤਾ ਪੂਨੇ ਦੇ ਵਿੱਚ, ਉਹ ਤੋਂ ਦੂਜੇ ਕੁ ਦਿਨ ਫੇਰ ਦਿੱਤਾ ਵੀ ਅਸੀਂ ਤਾਂ ਕਮਿਊਨਲ ਹਾਰਮਨੀ ਦੇ ਬਹੁਤ ਹੱਕ 'ਚ ਹਾਂ। ਹਾਲਾਂਕਿ ਬਹੁਤ ਸਾਰਾ ਸਾਧੂ ਸੰਤ ਸਮਾਜ ਤੇ ਦੂਜੇ ਜਿਨ੍ਹਾਂ ਨੂੰ ਇਹਨਾਂ ਨੇ ਹੁਣ ਤੱਕ ਝੁਲਾਇਆ ਹੋਇਆ ਸੀ, ਉਹ ਸਾਰੇ ਮੋਹਨ ਭਗਵਤ ਦੇ ਵੀ ਗਲ ਪਏ ਹੋਏ ਹੈ। ਕੀ ਮੋਹਨ ਭਗਵਤ ਦੀਆਂ ਗੱਲਾਂ ਜ਼ਿਆਦਾ ਇੰਪੋਰਟੈਂਟ ਨੇ ਕਿ ਜੋ ਕੁਛ ਇਹ ਕਰ ਰਹੇ ਹੈ ਖੇਡ ਆਮ ਮੈਦਾਨ ਦੇ ਵਿੱਚ ਨਫ਼ਰਤ ਤੇ ਜੋ ਬੀਜੇਪੀ ਕਰ ਰਹੀ ਹੈ, ਇਹ ਦੇਸ਼ ਨੂੰ ਬਹੁਤ ਮਾੜੇ ਪਾਸੇ ਲੈ ਕੇ ਜਾ ਰਹੀਆਂ ਨੇ। ਇਹਦੇ ਨਾਲ ਇੱਕ ਚੰਗੀ ਖਬਰ ਤੁਹਾਡੇ ਨਾਲ ਸਾਂਝੀ ਕਰਦੀ ਹੈ। ਚੰਗੀ ਖਬਰ ਦੋਸਤੋ ਇਹ ਹੈ ਵੀ ਯੂਨੀਵਰਸਿਟੀ ਆਫ ਹੈਦਰਾਬਾਦ, ਜਿਸ ਯੂਨੀਵਰਸਿਟੀ ਦੇ ਵਿੱਚ ਰੋਹਿਤ ਵੇਮੁਲਾ ਜਿਹੜਾ ਹੈ ਉਹਨੂੰ ਸੁਸਾਈਡ ਕਰਨ ਲਈ ਮਜਬੂਰ ਕਰ ਦਿੱਤਾ ਸੀ ਉਸ ਟਾਈਮ ਦੀ ਸਰਕਾਰ ਨੇ ਤੇ ਵਾਈਸ ਚਾਂਸਲਰ ਨੇ, ਤੇ ਉਸ ਯੂਨੀਵਰਸਿਟੀ ਦੇ ਇੱਕ ਵਿਦਿਆਰਥੀ ਨੇ ਜਿਹੜਾ ਉੱਥੇ ਤੇਜਸ ਐਂਟੋ ਕੰਨਮ ਪੂਜਾ ਉਹ ਬੱਚੇ ਦਾ ਨਾਂ ਹੈ, ਉਹ ਫਿਜ਼ਿਕਸ ਦਾ ਗ੍ਰੈਜੂਏਟ ਹੈ ਮੁੰਡਾ। ਉਸ ਨੇ ਜਿਹੜੇ ਮੈਡੀਕਲ ਸਾਇੰਸ ਦੇ ਬੱਚਿਆਂ ਦੇ ਨਾਲ ਕੋਲੈਬੋਰੇਸ਼ਨ ਕਰਕੇ ਜਿਹੜੇ ਹੋਸਟਲ ਦੇ ਵਿੱਚ ਉੱਥੇ ਬਹੁਤ ਵੱਡੀ ਸਮੱਸਿਆ ਸੀ ਵੀ ਉੱਥੇ ਇੱਕ ਵੱਖਰੀ ਕਿਸਮ ਦੀ ਮੱਖੀ ਹੈ, ਸੌਰੀ, ਇੱਕ ਵੱਖਰੀ ਕਿਸਮ ਦੀ ਜਿਹੜੀ ਮੱਖੀ ਹੋਈ ਕਹਿ ਲਈਏ ਆਪਾਂ ਵੀ, ਜਿਹੜੀ ਕਿ ਜਦੋਂ ਬੰਦੇ ਨੂੰ ਡੰਗਦੀ ਹੈ, ਮਾਰਦੀ ਹੈ, ਤਾਂ ਉਹਦੇ 'ਤੇ ਇਸ ਤਰ੍ਹਾਂ ਜਲਨ ਹੁੰਦੀ ਹੈ ਜਿਵੇਂ ਤੇਜ਼ਾਬ ਲੱਗ ਗਿਆ ਹੁੰਦਾ ਹੈ। ਉਹਨੂੰ ਐਸਿਡ ਫਲਾਈ ਅਟੈਕ ਕਹਿੰਦੇ ਹੈ। ਉਹ ਯੂਨੀਵਰਸਿਟੀ ਦੇ ਹੋਸਟਲਾਂ ਦੇ ਵਿੱਚ ਵਿਦਿਆਰਥੀ ਉਸ ਦੇ ਨਾਲ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇਸ ਤਰ੍ਹਾਂ ਢਿੱਲੇ ਮੱਠੇ ਹੁੰਦੇ ਆ, ਬਿਮਾਰ ਹੁੰਦੇ ਆ ਅਤੇ ਉਹ ਕਾਫੀ ਵੱਡੀ ਸਮੱਸਿਆ ਹੈ। ਉਹਨੇ ਉਸ ਸਮੱਸਿਆ ਨੂੰ ਸਟੱਡੀ ਕੀਤਾ ਅਤੇ ਇਹ ਪਾਇਆ ਵੀ ਹੋਸਟਲਾਂ ਦੇ ਰੂਮਸ ਦੇ ਵਿੱਚ ਜਿੱਥੇ ਜਿਹੜੀਆਂ ਨੇ ਪੁਰਾਣੀਆਂ ਲਾਈਟਾਂ ਲੱਗੀਆਂ ਹੋਈਆਂ ਨੇ, ਬੱਲਬ ਦੂਜੇ ਜਿਹੜੇ ਅੱਗੇ ਹੁੰਦੇ ਸਾਡੇ ਕੋਲ ਆਂਡੇ ਬੱਲਬ, ਉਹ ਬੱਲਬ ਅਤੇ ਜਿਹੜੇ ਦੂਜੇ CFL ਆਏ ਸੀਗੇ, ਕੰਪੈਕਟ ਫਲੋਰੇਸੈਂਟ ਲੈਂਪ ਜਿਹੜੇ ਹੈ, ਉਹ ਜਿਹੜੇ ਲੈਂਪ ਨੇ ਉਹਨਾਂ 'ਚੋਂ ਅਲਟਰਾ ਵਾਇਲਟ ਜਿਹੜੀਆਂ ਰੇਡੀਏਸ਼ਨਸ ਨੇ, ਜਿਹੜੀਆਂ ਕਿਰਨਾਂ ਨੇ ਅਲਟਰਾ ਵਾਇਲਟ ਏ ਕਿਸਮ ਦੀਆਂ, ਉਹ ਜ਼ਿਆਦਾ ਵੱਡੀ ਮਾਤਰਾ 'ਚ ਨਿਕਲਦੀਆਂ ਨੇ ਅਤੇ ਜਿੱਥੇ ਜਿੱਥੇ ਉਹ ਨੇ ਤਾਂ ਉੱਥੇ ਉਹ ਮੱਖੀ ਜ਼ਿਆਦਾ ਆਉਂਦੀ ਹੈ ਅਤੇ ਉੱਥੇ ਜ਼ਿਆਦਾ ਕੱਟ ਕਰਦੀ ਹੈ ਅਤੇ ਬੱਚਿਆਂ ਨੂੰ ਨੁਕਸਾਨ ਕਰਦੀ ਹੈ। ਜਿੱਥੇ ਆਹ LED ਵਾਲੇ ਜਿੱਥੋਂ ਜਿਨ੍ਹਾਂ ਦੀ ਜਿਹੜੀ ਹੈਗੀ ਹੈ ਆਪਣੇ ਦੂਜਾ ਅਲਟਰਾ ਵਾਇਲਟ ਰੇਡੀਏਸ਼ਨ ਦੀ ਜਿਹੜੀ ਐਮਿਸ਼ਨ ਹੈ ਉਹ ਘੱਟ ਹੈ ਅਤੇ ਉੱਥੇ ਉਹ ਮੱਖੀ ਘੱਟ ਆਉਂਦੀ ਹੈ, ਨਹੀਂ ਆਉਂਦੀ। ਸੋ ਉਹਨਾਂ ਨੇ ਉਹਦੇ 'ਤੇ ਪੂਰੀ ਖੋਜ ਕੀਤੀ ਵੀ ਕਿਸ ਤਰ੍ਹਾਂ ਕਿੰਨੀ ਡੋਜ਼, ਕਿਸ ਤਰ੍ਹਾਂ ਉਹਨਾਂ ਦੀ ਕੀ ਰੇਡੀਏਸ਼ਨ ਹੈਗੀ ਹੈ। ਉਹਦੇ ਹਿਸਾਬ ਨਾਲ ਉਹਨਾਂ ਦਾ ਇਹ ਜਿਹੜਾ ਖੋਜ ਕਾਰਜ ਹੈ ਉਹ ਛਪਿਆ ਹੈਗਾ, ਇੰਡੀਅਨ ਜਰਨਲ ਆਫ ਐਂਟੋਮੋਲੋਜੀ ਦੇ ਵਿੱਚ ਛਪਿਆ। ਅਤੇ ਇੱਕ ਪਾਸੇ ਸਾਡੇ ਨੌਜਵਾਨ ਵਿਦਿਆਰਥੀ ਇੱਧਰ ਨੂੰ ਤੁਰੇ ਹੋਏ ਹੈ, ਇੱਕ ਪਾਸੇ ਅਸੀਂ ਉਹਨਾਂ ਦੇ ਹੱਥਾਂ 'ਚ ਤਰਸ਼ੂਲ ਦੇ ਰਹੇ ਹਾਂ, ਨਫ਼ਰਤ ਦੇ ਨਾਅਰੇ ਉਹਨਾਂ ਦੇ ਦਿਮਾਗਾਂ 'ਚ ਫਿੱਟ ਕਰ ਰਹੇ ਹਾਂ ਅਤੇ ਦੂਜੇ ਬੰਨੇ ਅੰਬੇਦਕਰ ਸਾਹਿਬ ਅਤੇ ਸਾਡੇ ਕੰਸਟੀਟਿਊਸ਼ਨ ਦੀ ਭੰਨ ਤੋੜ ਕਰ ਰਹੇ ਹਾਂ। ਕਿੱਧਰ ਜਾਣਾ ਚਾਹੀਦਾ ਦੇਸ਼? ਸਾਨੂੰ ਵੱਖਰੀ ਤਰ੍ਹਾਂ ਨਾਲ ਸੋਚ ਸਮਝ ਕੇ ਇਹਦੀ ਚੂਜ਼ ਕਰਨ ਦੀ ਲੋੜ ਹੈ ਸਾਡੇ ਯੂਥ ਨੂੰ, ਸਾਡੀ ਨੌਜਵਾਨ ਨੂੰ ਅਤੇ ਸਾਡੇ ਜਿਹੜੇ ਰਹਿਬਰ ਬਣਦੇ ਆ ਉਹਨਾਂ ਨੂੰ ਵੀ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।